ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਸਾਰਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ, ਸਾਰਿਆਂ ਦੀ ਸੁੱਖ ਮੰਗਦੀ ਹਾਂ, ਸਾਰਿਆਂ ਦੇ ਪਰਿਵਾਰਾਂ ਦੀ ਸੁੱਖ ਮੰਗਦੀ ਹਾਂ। ਗੱਲ ਕਰੂੰਗੀ ਰਿਸ਼ਤਿਆਂ ਵਿੱਚ ਚਲਾਕੀਆਂ। ਜਦੋਂ ਰਿਸ਼ਤਿਆਂ ਵਿੱਚ ਕੋਈ ਵੀ ਬੰਦਾ ਚਲਾਕੀਆਂ ਵਰਤਣ ਲੱਗ ਜਾਵੇ ਤਾਂ ਸਮਝਦਾਰੀ ਇਹੀ ਆ ਕਿ ਪਿੱਛੇ ਹਟ ਜਾਓ। ਪਿੱਛੇ ਹਟ ਕੇ ਚਲਾਕੀਆਂ ਵਾਲੇ ਨੂੰ ਦੇਖੋ ਕਿ ਉਹ ਹੋਰ ਕਿੰਨਾ ਗਿਰ ਸਕਦਾ, ਕਿਉਂਕਿ ਚਲਾਕੀਆਂ ਕਰਨ ਵਾਲਾ ਰੱਬ ਤੋਂ ਨਹੀਂ ਡਰਦਾ। ਹਾਂ, ਉਹ ਦਿਖਾਵੇ ਕਰਦਾ ਵੀ ਮੈਂ ਰੱਬ ਨੂੰ ਮੰਨਦਾ, ਪਰ ਚਲਾਕੀਆਂ ਕਰਨ ਵਾਲਾ ਭੈਣ ਭਰਾਵਾਂ ਨੂੰ ਆਪਸ ਵਿੱਚ ਤੋੜਦਾ, ਪਰ ਪਰਮਾਤਮਾ ਤਾਂ ਦੇਖਦਾ, ਉਹਦੇ ਆਪਣੇ ਵੀ ਬੱਚੇ ਨੇ, ਠੀਕ ਹੈ ਨਾ? ਕਦੇ ਉਹਨਾਂ 'ਚ ਵੀ ਇਦਾਂ ਜੋ ਜੋ ਤੁਸੀਂ ਕਰਦੇ ਹੋ, ਉਹ ਤੁਹਾਡੇ ਬੱਚੇ ਵੀ ਭੁਗਤਣਗੇ।